ਤਮੇਨੋਂ ਬਾਅਦ ਇੱਕ ਮਾਤਾ ਬਜ਼ੁਰਗ ਮਾਤਾ ਮਿਲੀ ਮੈਨੂੰ ਮੈਨੂੰ ਆਖਣ ਲੱਗੀ ਪੁੱਤਰ ਜੀ ਇੱਕ ਮਿੰਟ ਰੁਕ ਜਿਓ ਮੇਰੀ ਗੱਲ ਸੁਣ ਜਿਓ ਮੈਂ ਕਿ ਲੋਗਿਆ ਮੈਂ ਦੋਵੇਂ ਹੱਥ ਜੋੜ ਕੇ ਦੱਸੋ ਮਾਤਾ ਜੀ ਕੀ ਕਹਿੰਦੇ ਹੋ ਕਹਿੰਦੀ ਪੁੱਤਰ ਅੱਜ ਖੰਡੇ ਵਾਲੇ ਬਾਪੂ ਦਾ ਮੈਂ ਇੱਥੇ ਸ਼ੁਕਰਾਨਾ ਕਰਨ ਵਾਸਤੇ ਆਈ ਆ ਮੈਂ ਮਾਤਾ ਜੀ ਸ਼ੁਕਰਾਨਾ ਕਰਨ ਵਾਸਤੇ ਆਈ ਹਾਂ ਕੀ ਕਿਰਪਾ ਵਰਤੀ ਕਿਸ ਚੀਜ਼ ਦਾ ਸ਼ੁਕਰਾਨਾ ਕਰਨ ਵਾਸਤੇ ਆਈ ਹੋ ਕਹਿੰਦੀ ਮੈਂ ਚੁਗਾਵੇਂ ਰਹਿਣੀ ਆ ਤਾਂ ਮੇਰਾ ਦੋਤਾ ਦਿੱਲੀ ਰਹਿੰਦਾ ਹੈ। ਉਹਦਾ ਕੋਈ ਕੰਮ ਅੜਿਆ ਹੋਇਆ ਸੀ। ਜਦੋਂ ਬਾੜ ਦੀ ਫਾਈਲ ਲਾਉਂਦਾ ਸੀ ਨਾ ਕੰਮ ਬੰਦਦਾ ਨਹੀਂ ਸੀ ਕੰਮ ਰੁਕ ਜਾਂਦਾ ਸੀ। ਉਹਨੇ ਬੜੇ ਯਤਨ ਕੀਤੇ ਮੇਰਾ ਕੰਮ ਬਣ ਜਾਵੇ ਕੰਮ ਬੰਦਦਾ ਨਹੀਂ ਸੀ। ਕਹਿੰਦੀ ਦਿੱਲੀ ਤੋਂ ਮੈਨੂੰ ਫੋਨ ਆਇਆ ਕਿ ਨਾਨੀ ਮਾ ਤੁਹਾਡੇ ਕੋਲ ਬਾਬਾ ਦੀਪ ਸਿੰਘ ਚੈਰੀਟੇਡ ਟ੍ਰਸਟ ਹੈ। ਉੱਥੇ ਹਰ 27 ਦਿਨ ਨੂੰ ਦਪਹਿਰ ਹੁੰਦਾ ਹੈ। ਉਦੋਂ 27 ਨੂੰ ਦਪਹਿਰ ਹੁੰਦਾ ਹੁੰਦਾ ਸੀ ਹੁਣ ਚਲੋ ਹਰ ਐਤਵਾਰ ਹੁੰਦਾ। ਹਰ 27 ਨੂੰ ਜਪੈਰਾ ਉੱਥੇ ਹੁੰਦਾ ਹੈ ਤੇ ਉੱਥੇ ਜਾ ਕੇ ਨਾ ਤੁਸੀਂ ਜਪੈਰੇ ਦੀ ਹਾਜ਼ਰੀ ਭੜੋ ਤੇ ਮੇਰੇ ਵਾਸਤੇ ਅਰਦਾਸ ਕਰੋ ਮੇਰਾ ਕੰਮ ਬਣ ਜਾਵੇ ਉਹ ਸ਼ੈਦ ਮਾਤਾ ਅੱਜ ਵੀ ਸੰਗਤ ਵਿੱਚ ਬੈਠੀ ਹੋਵੇ ਤੇ ਕਹਿੰਦੀ ਫਿਰ ਮੈਂ 27 ਨੂੰ ਇੱਥੇ ਆਈ ਤੁਹਾਨੂੰ ਪਤਾ ਨਾਨੀ ਜੀ ਉਹ ਤੇ ਤਾਂ ਬਹੁਤ ਪਿਆਰ ਹੁੰਦਾ ਹੈ ਕਹਿੰਦੀ ਮੈਂ ਇੱਥੇ ਆ ਕੇ 27 ਨੂੰ ਹਾਜ਼ਰੀ ਭਰੀ ਤੇ ਕਿਤੇ ਪਹਿਲੇ ਦੂਜੇ ਤੀਜੇ ਚ ਚੌਥਾ ਛਤ ਪੰਜਵਾਂ ਚਪੈੜਾ ਸੀ ਕਹਿੰਦੀ ਮੈਨੂੰ ਫੋਨ ਆ ਗਿਆ ਨਾਨੀ ਮਾ ਨਾਨੀ ਮਾ ਵਧਾਈ ਹੋਵੇ ਵਧਾਈ ਹੋਵੇ ਮੇਰਾ ਰੁਕਿਆ ਹੋਇਆ ਕੰਮ ਬੰਦ ਗਿਆ ਹੈ ਕਈ ਸਾਲਾਂ ਤੋਂ ਜਿਹੜਾ ਮੇਰਾ ਕੰਮ ਰੁਕਿਆ ਸੀ ਨਾ ਬੰਦਦਾ ਨਹੀਂ ਪਿਆ ਸੀ ਹੇ ਨਾਨੀ ਮਾ ਵਧਾਈ ਹੋਵੇ ਨਾਲ ਤੇਰਾ ਸ਼ੁਕਰਾਨਾ ਤੂੰ ਜੱਗ ਵਿੱਚ ਪਹਿਲਾਂ ਜਹਾਦਰੀ ਪੜੀ ਬਾਣੀ ਪੜੀ ਬਾਣੀ ਸੁਣੀ ਹੈ ਉਹਦੇ ਸਦਕੇ ਗੁਰੂ ਰਾਮਦਾਸ ਪਿਤਾ ਜੀ ਨੇ ਬਾਬਾ ਅਦੀਪ ਸਿੰਘ ਨੇ ਮੇਰਾ ਕੰਮ ਬਣਾ ਦਿੱਤਾ ਹੈ ਤੇ ਕਹਿੰਦੀ ਫਿਰ ਅੱਜ ਮੈਂ ਸ਼ੁਕਰਾਨਾ ਕਰਨ ਵਾਸਤੇ ਆਈਆਂ ਇੱਥੇ ਵੇਖੋ ਗੁਰਮਖੋ ਕਿ ਬਾਬਾ ਦੀਪ ਸਿੰਘ ਬਰੇ ਦਿਆਲੂ ਨੇ ਕਿਰਪਾਲੂ ਨੇ ਕਿਰਪਾ